ਬੱਚਿਓ, ਸਾਰੇ ਜਣੇ ਅਸੀਂ ਇੱਥੇ, ਸਾਡੇ ਆਉਣ ਦਾ ਮਕਸਦ ਇਹ ਹੈ ਕਿ ਸਾਡੇ ਜਿਹੜੇ ਬੱਚੇ ਹੈ ਉਹ ਤੰਦਰੁਸਤ ਹੋਣ ਔਰ ਮਤਲਬ ਜਿਹੜੇ ਬੱਚੇ ਆ, they should be full of confidence, ਉਹਨਾਂ ਦੀ ਸਿਹਤ ਚੰਗੀ ਹੋਵੇ। ਤੇ ਅੱਜ ਜਿਹੜਾ ਸਾਡਾ ਪੇਟ ਦੇ ਕੀੜਿਆਂ ਤੋਂ ਜਿਹੜਾ ਮੁਕਤੀ ਦਾ ਰਾਸ਼ਟਰੀ ਦਿਵਸ ਆ, ਇਹਦੇ ਉੱਤੇ ਆਪਾਂ ਇੱਕ ਤਾਂ ਆਪਾਂ ਇਹ ਕਰਦੇ ਆ ਵੀ ਆਪਾਂ ਗੋਲੀ ਖਾਂਦੇ ਆ। ਤੁਹਾਨੂੰ ਇਹਦੇ ਪ੍ਰਭਾਵ ਬਾਰੇ ਦੱਸਿਆ ਕਿ ਤੁਹਾਡੇ ਪੇਟ ਵਿੱਚ ਰਹਿੰਦੇ ਆ ਇਹ ਔਰ ਕੀ ਪੀਂਦੇ ਆ ਇਹ। ਤੁਸੀਂ ਤਾਂ ਗੋਲੀ ਦੇ ਨਾਲ ਪਾਣੀ ਪੀਤਾ, ਕੀੜੇ ਕੀ ਪੀਂਦੇ ਆ? ਤੁਹਾਡਾ ਖੂਨ ਪੀਂਦੇ ਆ। ਸੋ ਇਹਨਾਂ ਨੂੰ ਆਪਣਾ ਖੂਨ ਨਹੀਂ ਪੀਣ ਦੇਣਾ। ਔਰ ਬੱਚਿਆਂ ਦੇ ਵਿੱਚ ਜਿਹੜਾ ਖੂਨ ਦੀ ਘਾਟ, ਜਿਹਨੂੰ ਅਸੀਂ ਅਨੀਮੀਆ ਕਹਿੰਦੇ ਆ, ਉਹਦਾ ਸਭ ਤੋਂ ਜਿਹੜਾ ਕਾਮਨ ਆਮ ਜਿਹੜਾ ਕਾਰਨ ਹੈ ਉਹ ਪੇਟ ਦੇ ਕੀੜੇ ਆ ਔਰ ਬਹੁਤ ਤਰ੍ਹਾਂ ਦੇ ਹੁੰਦੇ ਆ। ਔਰ ਪੇਟ ਦੇ ਕੀੜਿਆਂ ਦੀ ਅਕਸਰ ਗੱਲ ਹੁੰਦੀ ਆ, ਬਟ ਕਈ ਕੀੜੇ ਇਹੋ ਜਿਹੇ ਹੁੰਦੇ ਆ ਜਿਹੜੇ ਦਿਮਾਗ 'ਚ ਵੀ ਚਲੇ ਜਾਂਦੇ ਆ, ਉਹਨੂੰ ਨਿਊਰੋਸਿਸਟੀਸਰਕੋਸਿਸ ਕਹਿੰਦੇ ਆ। ਕਈ ਵਾਰੀ ਅੱਖ ਦੇ ਵਿੱਚ ਚਲੇ ਜਾਂਦੇ ਆ, ਅੱਖ ਖਤਮ ਕਰ ਦਿੰਦੇ ਆ। ਜੇ ਬ੍ਰੇਨ ਵਿੱਚ ਚਲੇ ਜਾਣ ਤਾਂ ਦੌਰੇ ਪੈਣੇ ਸ਼ੁਰੂ ਹੋ ਜਾਂਦੇ ਆ। ਸੋ ਜ਼ਿਆਦਾ ਟਾਈਮ ਸਿਹਤ ਨੂੰ ਧਿਆਨ ਦਿਓ ਔਰ ਇੱਕ ਘੰਟਾ ਸਾਰੇ ਬੱਚਿਆਂ ਨੇ ਚਾਹੇ ਸਾਈਕਲਿੰਗ ਕਰੋ, ਵਾਕਿੰਗ ਕਰੋ, ਸਕੂਲ ਤੁਰ ਕੇ ਆਓ ਸਵੇਰੇ ਜਲਦੀ ਉੱਠ ਕੇ, ਉਹ ਕਰਨੀ ਹੈ। ਔਰ ਹਮੇਸ਼ਾ ਰਾਤ ਨੂੰ ਸੌਣ ਲੱਗੇ ਬਰੱਸ਼ ਕਰਨਾ ਔਰ ਸਵੇਰੇ ਜਾਗਣਾ ਹੈਗਾ, ਉਹ ਕੋਸ਼ਿਸ਼ ਕਰਨੀ ਹੈ ਕਿ ਸਕੂਲ ਜਾਣ ਤੋਂ ਪਹਿਲਾਂ ਤਾਂ ਜ਼ਰੂਰ ਕਰਨਾ। ਰਾਤ ਨੂੰ ਲਾਸਟ ਥਿੰਗ ਜਿਹੜੀ ਆ ਤੁਸੀਂ ਉਹ ਬਰੱਸ਼ ਕਰਕੇ ਥੋੜ੍ਹਾ ਜਿਹਾ ਪਾਣੀ ਪੀ ਕੇ, ਤਾਂ ਕਿ ਤੁਹਾਡਾ ਸਾਰਾ ਸਿਸਟਮ ਕਲੀਅਰ ਹੋ ਜਾਏ, ਤੁਹਾਨੂੰ ਕਦੇ ਐਸਿਡਿਟੀ, ਕਦੇ ਕੋਈ ਬਿਮਾਰੀਆਂ ਨਹੀਂ ਹੋਣਗੀਆਂ। ਮੇਰੀ ਕੋਸ਼ਿਸ਼ ਹੈ ਕਿ ਮਤਲਬ ਇੱਕ ਵੀ ਬੱਚਾ ਜਦੋਂ ਸਕੂਲ ਛੱਡੇ ਤਾਂ ਅਨੀਮਿਕ ਨਾ ਹੋਵੇ, ਉਹਨੂੰ ਆਪਣੀ ਸਿਹਤ ਬਾਰੇ ਪੂਰਾ ਗਿਆਨ ਹੋਵੇ ਅਤੇ ਉਹਦਾ ਹੀਮੋਗਲੋਬਿਨ ਵੀ ਪੂਰਾ ਹੋਵੇ, ਹਾਈਟ ਵੇਟ ਵੀ ਉਹਦੀ ਜਿੰਨੀ ਜੋ ਹੋਣੀ ਚਾਹੀਦੀ ਹੈ ਉਨੀ ਹੋਵੇ ਔਰ ਉਹਨੂੰ ਆਪਣੀ ਵਿਜ਼ੂਅਲ ਐਕੁਇਟੀ ਔਰ ਬਾਕੀ ਸਾਰੀ ਜਿਹੜੀ ਹੈਗੀ ਐਬਿਲਿਟੀਜ਼ ਦਾ ਵੀ ਉਹਨੂੰ ਪਤਾ ਹੋਵੇ, ਉਹਦਾ ਆਈ ਕਿਊ ਵਗੈਰਾ ਸਾਰਾ ਕੁਛ ਉਹਨੂੰ ਆਪਾਂ ਡਿਵੈਲਪ ਕਰੀਏ। ਅਤੇ ਉਹਨੂੰ ਖਾਸ ਕਰਕੇ ਐਜੂਕੇਸ਼ਨ ਜਿਹੜੀ ਉਹ ਕਰ ਰਹੇ ਆ, ਉਹਦੇ ਨਾਲ ਨਾਲ ਉਹਨੂੰ ਸਿਹਤ ਬਾਰੇ ਆਪਣਾ ਜਿਹੜਾ ਹੈਗਾ ਉਹ ਜ਼ਰੂਰ ਬੱਚੇ ਨੂੰ ਗਿਆਨ ਹੋਣਾ ਚਾਹੀਦਾ ਵੀ ਜਿਹੜੀਆਂ ਵੈਕਟਰ ਬੋਰਨ ਜਾਂ ਵਾਟਰ ਬੋਰਨ ਡਿਜ਼ੀਜ਼ਸ ਕੀ ਹੈ, ਮੱਖੀਆਂ ਮੱਛਰਾਂ ਨਾਲ ਕਿਹੜੀਆਂ ਬਿਮਾਰੀਆਂ ਫੈਲਦੀਆਂ, ਤਾਂ ਆਪਾਂ ਬਹੁਤ ਵੱਡੀ ਮੁਸੀਬਤ ਤੋਂ ਬਚ ਜਾਂਗੇ। ਉਹ ਜਿਹੜਾ ਅਸੀਂ ਛਾਪੇਮਾਰੀ ਤਾਂ ਸਾਡਾ ਜਿਵੇਂ ਦੁੱਧ, ਮੈਂ ਕੱਲ੍ਹ ਵੀ ਦੱਸਿਆ ਵੀ ਜਿਹੜਾ ਪਨੀਰ ਔਰ ਘਿਓ ਹੈ ਔਰ ਮਸਾਲੇ ਆ ਨਾ, ਖਾਸ ਕਰਕੇ ਘਿਓ ਅਤੇ ਪਨੀਰ ਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਕਰਦੇ ਆ, ਬੜੀ ਮਾੜੀ ਗੱਲ ਹੈ ਜਿਹੜੇ ਬਾਹਰੋਂ ਆਉਂਦੇ ਆ। ਹੁਣ ਅਸੀਂ ਸਪੈਸ਼ਲ ਕੰਪੇਨ ਵੀ ਮੈਂ ਚਲਾ ਰਿਹਾ ਵੀ ਜਿਹੜੇ ਬਾਹਰੋਂ ਆਉਂਦੇ ਆ, ਸਾਨੂੰ ਜਿੱਥੇ ਵੀ ਮੀਡੀਆ ਵਾਲੇ ਮੈਨੂੰ ਬਹੁਤ ਅੱਛੀ ਇਨਫੋ ਦੇ ਰਹੇ ਆ। ਅਸੀਂ ਜਿਹੜਾ ਇਹਦਾ ਟੈਸਟਿੰਗ ਦਾ ਮੈਂਡੇਟ ਵਧਾ ਰਹੇ ਆ, ਜਿਹੜੇ ਜਿਵੇਂ ਪਹਿਲਾਂ ਫੂਡ ਸਪਲੀਮੈਂਟ ਕਿਸੇ ਨੇ ਅੱਜ ਤੱਕ ਟੈਸਟ ਨਹੀਂ ਕੀਤੇ। ਹੁਣ ਮੈਂ ਲੁਧਿਆਣੇ ਜਾ ਰਿਹਾ ਸੀ, ਉਹਦੀ ਐਡਵਾਈਜ਼ਰੀ ਵੀ ਜਾਰੀ ਕਰ ਰਿਹਾ ਵੀ ਸਡਨ ਕਾਰਡੀਅਕ ਡੈਥ ਕਿਉਂ ਹੋ ਰਹੀ ਹੈ। ਉਹਦੇ 'ਚ ਪੀ ਏ ਯੂ we involved ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹਦੇ 'ਚ ਮੈਂ ਕਹੂੰਗਾ ਪੰਜਾਬ ਦੇ ਨਹੀਂ ਦੇਸ਼ ਭਰ ਦੇ ਕਾਰਡੀਓਲੋਜਿਸਟ ਇੰਟਰਸਟ ਲੈ ਰਹੇ ਆ। ਅਸੀਂ ਅਜੇ ਸ਼ੁਰੂ ਹੀ ਕੀਤਾ ਸੀਗਾ, ਸਾਰੇ ਬੰਦੇ ਮੈਨੂੰ ਇਹੀ ਫੋਨ ਕਰਦੇ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਡਾਕਟਰ ਸਾਹਿਬ, ਤੁਸੀਂ ਇਹ ਇਨੀਸ਼ੀਏਟਿਵ ਲਿਆ, ਅਸੀਂ ਇਹ ਕਰਨਾ ਚਾਹੁੰਦੇ ਸੀਗੇ, ਸਾਨੂੰ ਇਹਦਾ ਪਾਰਟ ਬਣਾਓ।